ਸਰ ਆ ਜਿਹੜਾ ਪ੍ਰੈਸ ਕਾਨਫਰੰਸ ਹੈ ਕਿਸ ਵੰਦ ਸੱਦੀ ਲਈ ਹੈ ਇਹਦਾ ਵੀ ਆਪਣੇ ਮਾਨ ਜੋ ਡੀਜੀਪੀ ਸਾਹਿਬ ਪੰਜਾਬ ਜੀ ਦੇ ਦਸ਼ਨ ਉਹ ਇਸਤਾਨ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੇ ਹਾਦਤਾ ਆ ਉਹਦੇ ਰਿਗਾਰਡਿੰਗ ਅਸੀਂ ਨਕਾਬਿੰਦੀ ਕੱਲ ਕੀਤੀ ਹੋਈ ਸੀ ਆਪਣੇ ਕਜੜੀਆਂ ਚੌਕ ਜਿਸ ਦੇ ਵਿੱਚ ਏਐਸਆਈ ਕੁਮਾਰ ਸਿੰਘ ਤੇ ਸਮੁੱਚੀ ਟੀਮ ਨੇ ਜਿਹੜਾ ਵੈਕਟਰਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਨਾਲ ਐਸਐਚਓ ਸਿਟੀ ਦੀ ਟੀਮ ਸੀ ਤੇ ਉਸ ਦਰਾਂ ਸਾਨੂੰ ਇੱਕ ਗੱਡੀਆਂ ਦੀ ਜਿਹੜੀ ਚੈਕਿੰਗ ਹੈ ਉਹਦੇ ਵਿੱਚ ਡਿੱਗੀ ਵਿੱਚ ਜਾਂ ਕੋਈ ਸ਼ੱਕੀ ਸਮਾਨ ਲੱਗਦਾ ਜਾਂ ਕੋਈ ਹੋਰ ਵੀਕਲ ਹੈਗੇ ਆ ਟੂ ਵਹੀਲਰ ਹੈਗੇ ਜਿਨ੍ਹਾਂ ਦੇ ਬਿਨੋਟ ਨੰਬਰ ਆ ਟ੍ਰਿਪਰ ਰਾਈਡਿੰਗ ਹੈ ਇੰਦਾ ਦਾ ਕੋਈ ਫੈਂਸ ਹੈਗੇ ਉਹਦੇ ਰਿਗਾਰਡਿੰਗ ਅਸੀਂ ਚੈਕਿੰਗ ਕਰਦੇ ਸੀ ਤੇ ਕੱਲ ਵਕਤ ਸ਼ਾਮੀ 4:00 ਵਜੇ ਸਾਨੂੰ ਇੱਕ ਜਿਹੜੀ ਗੱਡੀ ਜਿਹੜੀ ਮੇਲੀ ਵਰਨਾਕਾਰ ਜਿਹਦਾ ਨੰਬਰ ਸੀਗਾ ਆਪਣੇ ਬੀਵੀ0 PV06 PV06 ਇਹ ਨੰਬਰ ਕਹਿੰਦੇ ਆਸਾ ਪਾਪਾ ਇਹ PV06 AB0081 ਤੇ ਉਹਦੇ ਵਿੱਚ ਜਿਹੜੇ ਕਿ ਅਸੀਂ ਗੱਡੀ ਰੋਕੀ ਗੱਡੀ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਗੱਡੀ ਭਜਾ ਲਈ ਤੇ ਗੱਡੀ ਭਜਾਉਣ ਤੋਂ ਬਾਅਦ ਸਾਡੇ ਟੀਮ ਨੇ ਜਿਹੜਾ ਕਿ ਪਿੱਛਾ ਕੀਤਾ ਤੇ ਉਹ ਬਾਜ਼ਾਰ ਵਿੱਚ ਰਸ਼ਵ ਜ਼ਿਆਦਾ ਹੋਣ ਕਰਕੇ ਤੇ ਉਹ ਜਦ ਜੀ ਕਾਮਯਾਬ ਹੋ ਗਏ ਤੇ ਅਸੀਂ کافی ਕੋਸ਼ਿਸ਼ ਕੀਤੀ ਪਰ ਬਾਜ਼ਾਰ ਜਰਾ ਸ਼ੂਨ ਕਰਕੇ ਉਹ ਅੱਗੇ ਵਿਛੇ ਗਏ ਤੇ ਜਦੋਂ ਅਸੀਂ ਮਾਨਯੋਗ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਦੱਸਿਆ ਗਿਆ ਤੇ ਜੋ ਇਹਦੀ ਗੱਡੀ ਦੀ ਤਲਾਸ਼ੀ ਲਈ ਗਈ ਤੇ ਗੱਡੀ ਵਿੱਚ ਜਿਹੜਾ ਕਿ ਕੈਸ਼ ਲਗਭਗ 40 40 ਲੱਖ 258500 ਰੁਪਏ ਜਿਹੜੇ ਕਿ ਪਾਏ ਗਏ ਔਰ ਜਿਹੜੀ ਇਹ ਗੱਡੀ ਅਸੀਂ 102 60173 ਜਿਹੜੀ ਗੱਡੀ ਥਾਣਾ ਵਿੱਚ ਬੰਦ ਕੀਤੀ ਗਈ ਆ ਤੇ ਬਾਕੀ ਜਿਹੜੇ ਇਹਦੇ ਗੱਡੀ ਦੇ ਵਿੱਚ ਜਿਹੜਾ ਗੱਡੀ ਦੇ ਵਿੱਚ ਜਿਹੜੇ ਮਾਲਕ ਆ ਉਹਦਾ ਜਤੇਸ਼ ਗਰੋਬਰ ਪੁੱਤਰ ਰਵੇਸ਼ ਕੁਮਾਰ ਗਰੋਬਰ ਵਾਸੀ ਭੰਲਾ ਬੁੱਧਵਾਸ ਤੇ ਦੂਸਰਾ ਲੜਕਾ ਹੈਗਾ ਆਪਣੇ ਜੁਗੇਸ਼ ਕੁਮਾਰ ਪੁੱਤਰ ਆਰਮ ਕੁਮਾਰ ਇਹ ਵਾਸੀ 8 ਨੰਬਰ ਵਾਰਡ ਆਰਮਦਾਸ ਨਗਰ ਫਰੋਜਪੁਰ ਦੇ ਹੈਗੇ ਆ ਤੇ ਇੱਕ ਰੋਹਿਤ ਸਨੇ ਪੁੱਤਰ ਰਮਨ ਸਿੱਠੀ ਵਾਸੀ ਫਰੋਜਪੁਰ ਹੈ ਤੇ ਇਹ ਇਹਨਾਂ ਦਾ ਗੱਡੀ ਦੇ ਜਿਹੜੇ ਅਸੀਂ ਵਾਹਨ ਨੰਬਰ ਤੇ ਪਾ ਕੇ ਗੱਡੀ ਦੇ ਜਿਹੜਾ ਐਡਰੈਸ ਵਗੈਰਾ ਆਇਆ ਇਹਨਾਂ ਦਾ ਆਇਆ ਇਹ ਤਿੰਨ ਵਿਅਕਤੀ ਸਨ ਤੇ ਬਾਕੀ ਅਸੀਂ ਇਨਕਮ ਟੈਕਸ ਜਿਹੜੀ ਅ ਅਫਸਰ ਹੈ ਆਪਣੇ ਸਾਡੇ ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਹੈ ਟੀਮ ਨੂੰ ਤੇ ਉਹ ਆਉਣਗੇ ਬਾਕੀ ਉਹ ਅਗਲੀ ਜਿਹੜਾ ਕਿ ਕਾਰਵਾਈ ਉਹ ਕਰਨਗੇ ਕਿਧਰੋਂ ਆ ਰਹੇ ਸੀ ਜੀ ਇਹ ਏ ਆਪਣੇ ਇਧਰੋਂ ਮੋਗਾ ਸਾਈਡ ਤੋਂ ਆ ਰਹੇ ਸੀ ਤੇ ਗੱਡੀ ਨੇ ਤੰਨੀਆਂ ਨੇ 100 ਸੀ ਜੀ ਹਾਂਜੀ ਤੰਨੀਆਂ ਨੇ 100 ਸੀ ਇਹ ਫੜੇ ਕਿੰਨੇ ਗਏ ਜੀ ਤੇ ਕਿੰਨੇ ਭੱਜ ਗਏ ਇਹਦੇ ਵਿੱਚ ਇਦਾਂ ਸੀ ਜਦੋਂ ਗੱਡੀ ਅਸੀਂ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਟੀਮ ਨੇ ਤੇ ਉਹ ਗੱਡੀ ਪਹਜਾ ਕੇ ਲੱਗਿਆ ਮਗਰ ਜਦੋਂ ਸਾਡੀ ਟੀਮ ਗਈ ਤੇ ਜਦੋਂ ਇਹਨਾਂ ਨੇ ਆਪਣੀ ਗੱਡੀ ਗੱਡੀ ਤੇ ਉਹਦੇ ਵਿੱਚ ਥੋੜਾ ਟਾਈਮ ਲੱਗ ਗਿਆ ਤੇ ਉਹ ਗੱਡੀ ਅੱਗੇ ਸਿਧਵਾ ਬੇਟਾ ਲੂੰ ਜਾਂ ਕੇ ਗੱਡੀ ਉਹਨਾਂ ਰੋਡ ਤੇ ਲਾ ਕੇ ਤੇ ਭੱਜ ਜਿੰਕਾਰ ਗੱਡੀ ਛੱਡ ਕੇ ਭੱਜ ਗਏ ਗੱਡੀ ਛੱਡ ਕੇ ਭੱਜ ਗਏ ਕੋ ਪਤਾ ਲੱਗਿਆ ਜੀ ਉਹਨਾਂ ਦਾ ਕੋਈ ਕਿੱਥੋਂ ਪੈਸਾ ਆਇਆ ਸੀ ਆ ਕੋਈ ਉਹਦੇ ਕੋਈ ਜਾਂ ਕੰਨੀ ਇਹਦੇ ਬਾਰੇ ਉਹਨਾਂ ਨਾਲ ਜਦੋਂ ਮੰਨ ਲਓ ਟਾਈ ਅਪ ਅਸੀਂ ਕਰ ਰਹੇ ਹਾਂ ਤੇ ਉਹ ਆਪਣਾ ਜੋ ਵੀ ਬੈਂਕ ਦੇ ਡਾਕੂਮੈਂਟਸ ਵਗੈਰਾ ਦੇਣਗੇ ਉਹ ਇਨਕਮ ਟੈਕਸ ਦਾ ਅਪਤਰਾਣ ਨੂੰ ਮਈਆ ਕਰਾ ਦੇਣਗੇ ਅਗਰ ਉਹਨਾਂ ਦੇ ਇਹ ਪੈਸੇ ਜਿਹੜੇ ਬਿਲਕੁਲ ਸਹੀ ਆ ਤੇ ਉਹਨਾਂ ਦਾ ਪ੍ਰੂਫ ਹੈਗਾ ਤੇ ਉਹ ਪੈਸੇ ਇਨਕਮ ਟੈਕਸ ਜੋ ਐਜ਼ ਐਜ਼ ਪਰ ਲਾਅ ਹੈ ਤੇ ਰਿਲੀਜ਼ ਕਰ ਦੇ ਭੱਜਣ ਦਾ ਕਾਰਨ ਪਤਾ ਲੱਗਿਆ ਜੀ ਭੱਜੇ ਕਿਉਂ ਜੀ ਪਰ ਜਿੰਦਾ ਕਾਰਨ ਅਸੀਂ ਪਤਾ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਜੀ ਪਈ ਮੈਂ ਜਿੰਦਾ ਕਾਰਨ ਕੀ ਆ ਉਹ ਅਸੀਂ ਉਹਨਾਂ ਨੂੰ ਰੇਡ ਵਗੈਰਾ ਕਰਾਂਗੇ ਬੁਲਾਵਾਂਗੇ ਉਹਨਾਂ ਨੂੰ ਉਹ ਕੀ ਕੀ ਕਰ ਲੈ ਕੇ ਜਾ ਰਹੇ ਸਨ ਪੈਸਾ ਜੀ ਉਹ ਜੋ ਫੜਿਆ ਗਿਆ ਦੋਸਤ ਉਹ ਕੀ ਪੁਛਤਾ ਚ ਕੀ ਪਤਾ ਲੱਗਿਆ